ਬੜੀ ਵੱਡੀ ਗੱਲ ਕਰਤੀ ਤੁਸੀਂ ਵੀ ਸਾਡੇ ਮੁਲਕ ਦੇ ਵਿੱਚ ਕਣਕ ਦੀ ਲੋੜ ਨਹੀਂ ਹੈ। ਕਣਕ ਪਹਿਲਾਂ ਇੰਡੀਆ ਦੀ ਧਰਤੀ ਤੇ ਨਹੀਂ ਸੀ ਹੁੰਦੀ, ਇਹ ਬਾਹਰੋਂ ਆਈ ਹੋਈ ਕੋਈ ਫਸਲ ਹੈ।
ਜਿਹੜੀ ਬਾਹਰ ਦੀ ਕਣਕ ਆਈ ਹੈ ਜੀ, ਇਹ 68 ਸੰਨ ਦੇ ਕੋਲ ਆਈ ਹੈ, ਜਦੋਂ ਮੈਕਸੀਕਨ ਕਣਕ ਪਹਿਲੀ ਵਾਰੀ ਆਈ ਸੀਗੀ। 30 ਟਨ ਦੇ ਕਰੀਬ ਸੋਨਾ ਪੰਜਾਬ ਦੇ ਲੋਕਾਂ ਨੇ ਇਕੱਠਾ ਕਰਕੇ ਦਿੱਤਾ ਸੀ ਇਸ ਕੰਮ ਲਈ। ਮਾਤਾਵਾਂ ਨੇ ਆਪਣੀਆਂ ਵਾਲੀਆਂ ਲਾਹ ਕੇ ਦੇ ਦਿੱਤੀਆਂ ਸੀ, ਚੂੜੀਆਂ ਲਾਹ ਕੇ ਦੇ ਦਿੱਤੀਆਂ ਸੀ, ਮੁੰਦਰੀਆਂ ਲਾਹ ਕੇ ਦੇ ਦਿੱਤੀਆਂ ਸੀਗੀਆਂ।
ਉਹ ਸੋਨਾ ਦਾਨ ਕਰਨ ਵਾਲਿਆਂ ਨੂੰ ਤੇ ਉਹ ਜਿਹੜੇ ਕੇਂਦਰ ਵਾਲੇ ਆ ਤੇ ਉਹ ਜਿਹੜੇ ਅਹਿਸਾਨ ਫਰਾਮੋਸ਼ ਲੋਕ ਅੱਤਵਾਦੀ ਕਹਿੰਦੇ ਆ।
ਇਹ ਫਿਰ ਸਾਨੂੰ ਗ੍ਰੀਨ ਰੈਵੋਲੂਸ਼ਨ ਦਿੱਤਾ ਉਹਦੇ ਵਿੱਚ ਉਹਨਾਂ ਨੇ ਮੈਕਸੀਕਨ ਕਣਕ ਲਿਆ ਕੇ, ਜਿਹੜੀ ਲਾਲ ਰੰਗ ਦੀ ਸੀ, PB 18 ਬਣਾਈ ਗਈ। PB 18 ਨੂੰ ਮੁੜ ਕੇ ਚਿੱਟੀ ਕਰਕੇ ਕਲਿਆਣ ਬਣਾਇਆ ਗਿਆ। ਕਣਕ ਝੋਨੇ ਦੀ ਡਿਵਰਸੀਫਿਕੇਸ਼ਨ ਦਾਲਾਂ ਨਾਲ ਨਹੀਂ ਹੋ ਸਕਦੀ ਤੇ ਵਾਧਾ ਸਾਡਾ ਹੋਣਾ ਕਿਸ ਤਰ੍ਹਾਂ ਜੇ ਇੰਡਸਟਰੀ ਲੱਗੇਗੀ? ਹੁਣ ਗੰਨਾ ਬੀਜ ਲਿਆ, ਉਹਨੂੰ ਪੀਹਣ ਵਾਸਤੇ ਇੰਡਸਟਰੀ ਨਹੀਂ ਹੈ। ਲੇਕਿਨ ਸਾਡੀ ਤਰਾਸਦੀ ਹੈ ਵੀ ਸਾਡੀਆਂ 10 ਕੋਆਪਰੇਟਿਵ ਸਪਿਨ ਫੈਡ ਦੀਆਂ ਮਿੱਲਾਂ ਜਿਹੜੀਆਂ ਬੰਦ ਹੋ ਚੁੱਕੀਆਂ ਇਸ ਵੇਲੇ। ਤੇ ਗੰਨਾ ਕਦੀ ਲੱਖ ਹੈਕਟਰ ਤੋਂ ਨਹੀਂ ਵਧਿਆ, ਕਦੀ 90,000 ਹੋ ਜਾਂਦਾ, ਕਦੀ 1,10,000 ਹੋ ਜਾਂਦਾ। ਕਾਰਨ ਕੀ ਹੈ? ਇਹਦੀ ਪ੍ਰੋਸੈਸਿੰਗ ਦੀ ਇੰਡਸਟਰੀ ਨਹੀਂ ਲੱਗ ਸਕੀ। ਅਸੀਂ ਸਿਰਫ ਖੰਡ ਬਣਾਈ ਇੱਥੋਂ, ਖੰਡ ਦੀ ਖਪਤ ਕਿੰਨੀ ਹੋਏਗੀ? ਯੂਪੀ 'ਚ ਬੜੀਆਂ ਮਿੱਲਾਂ ਨੇ, ਬਾਕੀ ਮਹਾਰਾਸ਼ਟਰ 'ਚ ਬੜੀਆਂ ਨੇ, ਉੱਥੋਂ ਐਕਸਪੋਰਟ ਕਰਨਾ ਸੌਖਾ ਵਾ। ਸਾਨੂੰ ਦੂਰ ਪੈਂਦੀ ਬੰਦਰਗਾਹ, ਅਸੀਂ ਨਹੀਂ ਕਰ ਸਕਦੇ। ਗੰਨੇ ਤੋਂ ਐਥਨੋਲ ਬਣਾਈਏ, ਜਿਹੜੀ ਗੰਨੇ ਦੀ ਮੈਲ ਤੋਂ ਬਾਇਓ CNG ਬਣਾਈਏ, ਗੈਸ ਬਣਾ ਕੇ ਪੰਪਾਂ ਨੂੰ ਵੇਚੀਏ, ਆਇਲ ਕੰਪਨੀਆਂ ਨੂੰ ਵੇਚੀਏ। ਜਿਹੜੀ ਸਾਡੇ ਕੋਲ ਚੂਰਾ ਬਚਿਆ ਤੋਂ ਅਸੀਂ ਬਿਜਲੀ ਬਣਾਈਏ। ਕੀਮਤ ਵਾਈਜ਼ 90 ਲੱਖ ਤੋਂ ਲੈ ਕੇ 95 ਲੱਖ ਤੱਕ ਦੇ ਤਿੰਨ ਮਾਡਲ ਨੇ ਜੀ ਇਹਦੇ, ਤੇ ਇੱਕ ਦਿਨ ਦੇ ਵਿੱਚ 1500 ਕੁਇੰਟਲ ਗੰਨਾ ਵੱਢਦੀ ਹੈ ਜੀ। ਇਸ ਮਸ਼ੀਨ ਦੇ ਉੱਤੇ 40% ਸਬਸਿਡੀ ਹੈ ਜੀ ਤੇ 40 ਲੱਖ ਤੱਕ ਸਬਸਿਡੀ ਹੈ ਜੀ ਇਸ ਮਸ਼ੀਨ ਤੇ। ਤੇ ਲੈਵਲ ਕਰਨਾ ਜੀ ਵੀ ਕਿਸ ਲੈਵਲ ਤੋਂ ਕੱਟਣਾ ਗੰਨੇ ਨੂੰ, ਵੱਧ ਘੱਟ ਕਰਨ ਵਾਸਤੇ।
ਵੱਧ ਘੱਟ ਕਰ
ਜ਼ਮੀਨ ਦੇ ਇੰਨਾ ਥੱਲਿਓਂ ਕੱਟਦੀ ਹੈ, ਕਿਸਾਨ ਦਾ ਝਾੜ ਵਧੇਗਾ।
ਜ਼ਮੀਨ ਦੇ ਥੱਲੋਂ?
ਮਤਲਬ ਗੰਨੇ ਨੂੰ ਇੱਕ ਵਾਰੀ ਸਿੱਧਾ ਕਰਕੇ ਫਿਰ ਲੰਮਾ ਪਾ ਲੈਣਾ ਇਹਨਾਂ ਨੇ, ਉਹਨਾਂ ਨੇ ਕੱਟਣਾ ਵਾ। ਕੱਟ ਕੇ ਪੂਰਾ ਗੰਨਾ ਇਹ ਰੋਲਰ ਨੇ ਅੰਦਰ ਲੈ ਕੇ ਜਾਣਾ, ਉਹਨੇ ਛਿੱਲਣਾ, ਅੰਦਰ ਰਬੜ ਰੋਲਰ ਲੱਗੇ ਆ। ਛਿੱਲਣ ਤੋਂ ਬਾਅਦ ਉਹਦੇ ਟੋਟੇ ਕਰਕੇ ਟਰਾਲੀ 'ਚ ਲੋਡ ਕਰ ਦੇਣੇ ਆ can career ਨੇ।
ਜ਼ਿਮੀਂਦਾਰਾਂ ਨੂੰ ਪਹਿਲੇ ਤੇ ਜੀ, ਜਿਹੜੇ ਛੋਟੇ ਜ਼ਿਮੀਂਦਾਰਾਂ ਨੂੰ ਪਰਚੀ ਦੀ ਬਹੁਤ ਦਿੱਕਤ ਆਉਂਦੀ ਸੀਗੀ, ਪਰਚੀ ਮਿਲਣੀ ਬੜੀ ਮੁਸ਼ਕਲ ਸੀਗੀ। ਇੱਕ ਤਾਂ ਸਾਨੂੰ ਪਰਚੀ ਮਿਲੇਗੀ, ਪਹਿਲ ਦੇ ਆਧਾਰ ਤੇ ਮਿਲੇਗੀ ਜੀ।
ਤੁਹਾਨੂੰ ਪਰਚੀਆਂ ਦੀ ਲੋੜ ਨਹੀਂ ਪੈਂਦੀ? ਜਿਹੜੀ ਇਹਦੇ ਨਾਲ ਟਰਾਲੀ ਚੱਲਦੀ, ਉਹਦੇ ਨਾਲ ਕਿੰਨਾ ਕੁ ਗੰਨਾ ਇੱਕ ਵਾਰੀ?
ਜਿਹੜੀ ਇਹਨਾਂ ਟਰਾਲੀ ਚੱਲੇਗੀ ਨਾ, ਉਹਦਾ ਸਾਈਜ਼ ਹੋਏਗਾ ਜੀ 24 ਫੁੱਟ ਲੰਬੀ ਤੇ 7.5 ਫੁੱਟ ਚੌੜੀ।
ਪੰਜਾਬ ਦੀ ਖੇਤੀ ਵਿੱਚ ਆਈ ਖੜੋਤ ਨੂੰ ਦੇਖਦੇ ਹੋਏ ਸਰਕਾਰ ਵੱਲੋਂ, ਖੇਤੀ ਵਿਭਾਗ ਵੱਲੋਂ ਤੇ ਖੇਤੀ ਮਾਹਰਾਂ ਵੱਲੋਂ ਸਮੇਂ-ਸਮੇਂ ਤੇ ਜਿਹੜਾ ਉਹ ਆਪਣਾ ਉਦਮ ਕੀਤਾ ਜਾਂਦਾ ਕਿ ਘੱਟੋ ਘੱਟ ਜਿਹੜੀ ਪੰਜਾਬ ਦੀ ਖੇਤੀ ਦੇ ਵਿੱਚ ਖੜੋਤ ਆਈ ਆ, ਕਿਉਂਕਿ ਖੇਤੀ ਦੀ ਫਸਲੀ ਵਿਭਿੰਨਤਾ ਨੂੰ ਜਿਹੜਾ ਵਾ ਪੰਜਾਬ ਦਾ ਕਿਸਾਨ ਨਹੀਂ ਅਪਣਾ ਰਿਹਾ। ਤੇ ਖੇਤੀ ਵਿਭਿੰਨਤਾ ਦੇ ਵਿੱਚ ਗੰਨਾ ਇੱਕ ਅਜਿਹੀ ਫਸਲ ਆ ਜਿਹੜਾ ਖੇਤੀ ਵਿਭਿੰਨਤਾ ਦਾ ਵੱਡਾ ਸਾਧਨ ਵੀ ਆ ਤੇ ਕਿਸਾਨ ਦੀ ਔਰ ਖੇਤੀ ਨਾਲ ਜੁੜੇ ਹੋਏ ਲੋਕਾਂ ਦੀ ਉਪਜੀਵਕਾ, ਉਹਨਾਂ ਦੀ ਆਮਦਨ ਔਰ ਉਹਨਾਂ ਦੇ ਖਜ਼ਾਨੇ ਦੇ ਵਿੱਚ ਵੀ ਬਹੁਤ ਵਾਧਾ ਕਰਦੇ ਆ। ਤੇ ਜੇ ਆਪਾਂ ਗੰਨੇ ਦੀ ਗੱਲ ਕਰੀਏ ਤੇ ਉਹਦੇ ਵਿੱਚ ਸਰਦਾਰ ਗੁਰਇਕਬਾਲ ਸਿੰਘ ਕਾਹਲੋਂ ਹੋਣਾਂ ਦੀ ਗੱਲ ਨਾ ਕਰੀਏ, ਜਿਨ੍ਹਾਂ ਨੂੰ ਗੰਨੇ ਦੇ ਭੀਸ਼ਮ ਪਿਤਾਮਾ ਵਜੋਂ ਜਾਣਿਆ ਜਾਂਦਾ। ਨਵੀਆਂ ਕਿਸਮਾਂ ਦੀ ਜਿਹੜੀ ਖੋਜ ਆ, ਜਿਹੜਾ ਗੰਨਾ ਉਹਦੀ ਬੀਜਣ ਦੀ ਵਿਧੀ ਔਰ ਗੰਨੇ ਨੂੰ ਅੱਗੇ ਗਰੋ ਕਰਨ ਦੀ ਵਿਧੀ, ਵੇਚਣ ਦੀ ਵਿਧੀ, ਸਾਂਭਣ ਦੀ ਵਿਧੀ, ਹਰੇਕ ਵਿਧੀ ਤੋਂ ਗੁਰਇਕਬਾਲ ਸਿੰਘ ਸਾਨੂੰ ਜਾਣੂ ਕਰਾਉਂਦੇ ਆ, ਪੰਜਾਬ ਦੇ ਕਿਸਾਨਾਂ ਨੂੰ ਜਾਣੂ ਕਰਾਉਂਦੇ ਆ। ਆਪਣੇ ਚੈਨਲ ਦੇ ਉੱਤੇ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਆ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਾਹਲੋਂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਲਮ ਪੰਜਾਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪੰਜਾਬ ਦੇ ਬੜੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਮਾਂ ਦਿੰਦੇ ਨੇ।
ਕਾਹਲੋਂ ਸਾਹਿਬ, ਕੀ ਭਵਿੱਖ ਆ ਪੰਜਾਬ ਦੀ ਖੇਤੀ ਦਾ, ਪੰਜਾਬ ਦੇ ਕਿਸਾਨਾਂ ਦਾ, ਖੇਤੀ ਨਾਲ ਜੁੜੇ ਹੋਏ ਲੋਕਾਂ ਦਾ?
ਜੈਪੁਰਪੁਰ ਸਾਹਿਬ, ਬੜਾ ਅਹਿਮ ਸਵਾਲ ਤੁਸੀਂ ਕੀਤਾ ਹੈ। ਪੰਜਾਬ ਦਾ ਭਵਿੱਖ ਜਿਹੜਾ ਵਾ ਉਹ ਕਣਕ ਝੋਨੇ ਤੇ ਨਹੀਂ ਹੈ। ਝੋਨਾ ਸਾਡੀ ਫਸਲ ਨਹੀਂ ਹੈ ਤੇ ਕਣਕ ਦੀ ਸਾਡੇ ਦੇਸ਼ 'ਚ ਲੋੜ ਨਹੀਂ ਹੈ। ਸਾਡੀ
ਬੜੀ ਵੱਡੀ ਗੱਲ ਕਰਤੀ ਤੁਸੀਂ ਵੀ ਸਾਡੇ ਮੁਲਕ ਦੇ ਵਿੱਚ ਕਣਕ ਦੀ ਲੋੜ ਨਹੀਂ ਹੈ।
ਬਿਲਕੁਲ, ਇਸ ਕਰਕੇ ਲੋੜ ਨਹੀਂ ਹੈ ਕਿ ਜਿਸ ਤਰ੍ਹਾਂ ਆਪਣੇ ਵਰਲਡ ਵਪਾਰ ਦੀ ਗੱਲ ਚੱਲ ਰਹੀ ਹੈ ਇਸ ਵੇਲੇ, ਉਹ 'ਚ ਬਾਹਰ ਦੀਆਂ ਵਸਤਾਂ ਸਾਡੇ ਦੇਸ਼ 'ਚ ਸਸਤੀਆਂ ਮਿਲਣਗੀਆਂ। ਟੈਕਸਾਂ ਦੀ ਅਦਲਾ ਬਦਲੀ ਜਿਹੜੀ ਚੱਲ ਰਹੀ ਹੈ, ਜਿਹਦਾ ਚਰਚਾ ਬੜੇ ਜ਼ੋਰਾਂ ਤੇ ਆ, ਉਹ 'ਚ ਸਾਡੇ ਦੇਸ਼ ਦੀ ਕਣਕ ਨੂੰ ਉਹਨਾਂ ਨੇ ਖਾਣ ਦੇ ਯੋਗ ਹੀ ਨਹੀਂ ਸਮਝਣ ਰਹਿਣ ਦੇਣਾ, ਕਿਉਂਕਿ ਇਹ 'ਚ ਰਸਾਇਣਾਂ ਦੀ ਵਰਤੋਂ ਜ਼ਿਆਦਾ ਵਾ, ਇਹ 'ਚ ਖਾਦਾਂ ਦੀ ਵਰਤੋਂ ਜ਼ਿਆਦਾ ਹੋ ਰਹੀ, ਬੇਲੋੜੀ ਆ। ਉਹਨਾਂ ਇਸੇ ਗੱਲ ਨੂੰ ਕਹਿ ਕੇ ਇਹਨੂੰ ਰਿਜੈਕਟ ਕਰ ਦੇਣਾ ਵੀ ਇਹ ਖਾਣ ਯੋਗ ਹੀ ਨਹੀਂ ਹੈ। ਇਸ ਕਰਕੇ ਕਣਕ ਸਾਡੀ ਖੇਤੀ ਨਹੀਂ ਰਹਿ ਜਾਣੀ, ਇਹ ਤੋਂ ਅਸੀਂ ਮੁਨਾਫਾ ਹੀ ਨਹੀਂ ਕਮਾ ਸਕਣਾ। ਹੁਣ
ਅੱਛਾ ਜੀ ਕਾਹਲੋਂ ਸਾਹਿਬ, ਅਸੀਂ ਇਹ ਵੀ ਸੁਣਦੇ ਹਾਂ ਕਿ ਕਣਕ ਪਹਿਲਾਂ ਇੰਡੀਆ ਦੀ ਧਰਤੀ ਤੇ ਨਹੀਂ ਸੀ ਹੁੰਦੀ, ਇਹ ਬਾਹਰੋਂ ਆਈ ਹੋਈ ਕੋਈ ਫਸਲ ਹੈ।
ਜੀ ਬਿਲਕੁਲ ਜੀ, ਪੰਜਾਬ ਦੀ ਕਣਕ ਹੋਰ ਕਿਸਮ ਦੀ ਜਿਹੜੀ ਮਾੜੀ ਮੋਟੀ ਹੁੰਦੀ ਸੀ, ਅਸੀਂ ਮੱਕੀ ਖਾਂਦੇ ਹੁੰਦੇ ਸਾਂ, ਬਾਜਰਾ ਖਾਂਦੇ ਸਾਂ, ਸਤਨਾਜਾ ਖਾਂਦੇ ਸਾਂ, ਇਹ ਸਾਡਾ ਅਨਾਜ ਨਹੀਂ ਸੀ। ਇਹ ਸਾਡੇ 'ਤੇ ਜਿਸ ਤਰ੍ਹਾਂ ਚਾਹ ਥੋਪੀ ਗਈ ਹੈ, ਜਿਸ ਤਰ੍ਹਾਂ ਯੂਰੀਆ ਥੋਪਿਆ ਗਿਆ ਵਾ, ਜਿਸ ਤਰ੍ਹਾਂ ਸਾਡੇ 'ਤੇ ਬਾਕੀ ਚੀਜ਼ਾਂ ਥੋਪੀਆਂ ਗਈਆਂ ਨੇ ਬਾਹਰੋਂ ਲਿਆ ਕੇ ਵਰਲਡ ਟ੍ਰੇਡ ਦੇ ਤਹਿਤ, ਉਸ ਤਰ੍ਹਾਂ ਇਹ ਥੋਪੀ ਗਈ ਹੈ। ਔਰ ਅਸੀਂ ਤਾਂ ਸ਼ੁਰੂ ਤੋਂ ਇਸ ਗੱਲ ਦੇ ਵਿਰੋਧੀ ਵੀ ਰਹੇ ਹਾਂ। ਜਦੋਂ ਗੈਟ ਸਮਝੌਤਾ ਸੀ ਉਹਦਾ ਵਿਰੋਧ ਵੀ ਕੀਤਾ ਸੀ, ਜਦੋਂ ਇਹ WTO ਆਇਆ ਉਹਦਾ ਵਿਰੋਧ ਕੀਤਾ ਸੀ।
ਕੋਈ ਤੁਹਾਨੂੰ ਹੈਗਾ ਗਿਆਨ ਕਿ ਕਣਕ ਇੰਡੀਆ ਵਿੱਚ ਕਦੋਂ ਆਈ ਔਰ ਕਦੋਂ ਪ੍ਰਚਲਿਤ ਹੁੰਦੀ ਹੈ?
ਜਿਹੜੀ ਬਾਹਰ ਦੀ ਕਣਕ ਆਈ ਹੈ ਜੀ, ਇਹ 68 ਸੰਨ ਦੇ ਕੋਲ ਆਈ ਹੈ, ਜਦੋਂ ਮੈਕਸੀਕਨ ਕਣਕ ਪਹਿਲੀ ਵਾਰੀ ਆਈ ਸੀਗੀ। ਤੇ ਮੈਕਸੀਕਨ ਕਣਕ ਦਾ ਬੀਜ ਜਦੋਂ ਮੰਗਾਇਆ ਗਿਆ ਸੀਗਾ, ਉਸ ਸਮੇਂ ਉਹਨਾਂ ਸ਼ਰਤ ਲਾਈ ਸੀ ਵੀ ਸਾਨੂੰ ਇਹਦੇ ਬਦਲੇ ਪੈਸੇ ਦਿਓ, ਗਿਰਵੀ ਰੱਖੋ, ਕੋਈ ਤੁਹਾਡੇ ਕੋਲ ਸਿਕਿਉਰਿਟੀ ਕੀ ਹੈ? ਤੇ ਇੰਡੀਆ ਗਵਰਨਮੈਂਟ ਕੋਲ ਸਿਕਿਉਰਿਟੀ ਨਹੀਂ ਸੀ ਹੈਗੀ। ਇਹਨਾਂ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਧਨ ਦਾਨ ਕਰੋ। ਤੇ ਵੱਡੀ ਗੱਲ ਹੈ ਵੀ ਉਸ ਵੇਲੇ 30 ਟਨ ਦੇ ਕਰੀਬ ਸੋਨਾ ਪੰਜਾਬ ਦੇ ਲੋਕਾਂ ਨੇ ਇਕੱਠਾ ਕਰਕੇ ਦਿੱਤਾ ਸੀ ਇਸ ਕੰਮ ਲਈ। ਮਾਤਾਵਾਂ ਨੇ ਆਪਣੀਆਂ ਵਾਲੀਆਂ ਲਾਹ ਕੇ ਦੇ ਦਿੱਤੀਆਂ ਸੀ, ਚੂੜੀਆਂ ਲਾਹ ਕੇ ਦੇ ਦਿੱਤੀਆਂ ਸੀ, ਮੁੰਦਰੀਆਂ ਲਾਹ ਕੇ ਦੇ ਦਿੱਤੀਆਂ ਸੀਗੀਆਂ
ਕਿ ਪੰਜਾਬ ਦੀ ਗੁਰਬਤ ਕੱਢ ਦਈਏ।
ਹਿੰਦੁਸਤਾਨ ਦੀ ਗੁਰਬਤ ਕੱਢ ਦਈਏ, ਤੇ ਪੈਸਾ ਪੰਜਾਬ ਦਾ ਗਿਆ ਸੀ। ਉਹ ਜਿਹੜਾ ਵੀ ਧਨ ਇਕੱਠਾ ਹੋਇਆ ਸੀ ਇਸ ਕੰਮ ਵਾਸਤੇ, ਉਹ 'ਚੋਂ 80% ਪੰਜਾਬ ਦਾ ਦਾਨ ਸੀ ਉਸ ਵੇਲੇ।
ਤੇ ਅੱਜ ਉਹ 30 ਟਨ ਕਿੰਨਾ ਤੁਸੀਂ ਦੱਸਿਆ ਸੋਨਾ, ਉਹ ਸੋਨਾ ਦਾਨ ਕਰਨ ਵਾਲਿਆਂ ਨੂੰ ਤੇ ਉਹ ਜਿਹੜੇ ਕੇਂਦਰ ਵਾਲੇ ਆ ਤੇ ਉਹ ਜਿਹੜੇ ਅਹਿਸਾਨ ਫਰਾਮੋਸ਼ ਲੋਕ ਅੱਤਵਾਦੀ ਕਹਿੰਦੇ ਆ।
ਸੋਨਾ, ਹਾਂਜੀ। ਤੇ ਫਿਰ ਸਾਨੂੰ ਗ੍ਰੀਨ ਰੈਵੋਲੂਸ਼ਨ ਦਿੱਤਾ ਉਹਦੇ ਵਿੱਚ ਉਹਨਾਂ ਨੇ, ਮੈਕਸੀਕਨ ਕਣਕ ਲਿਆ ਕੇ ਜਿਹੜੀ ਲਾਲ ਰੰਗ ਦੀ ਸੀ। ਉਹ ਤੋਂ ਬਾਅਦ ਪੰਜਾਬ 'ਚ ਉਹਨੂੰ ਮਿਕਸ ਕਰਕੇ PB 18 ਬਣਾਈ ਗਈ। PB 18 ਨੂੰ ਮੁੜ ਕੇ ਚਿੱਟੀ ਕਰਕੇ ਕਲਿਆਣ ਬਣਾਇਆ ਗਿਆ। ਫਿਰ ਅਸੀਂ ਗੱਡਿਆਂ ਤੋਂ ਅਨਾਜ ਭਰਨ ਦੀ ਬਜਾਏ ਗੱਡੀਆਂ ਤੇ ਭਰਨ ਲੱਗ ਪਏ, ਟਰਾਲੀਆਂ ਤੇ ਭਰਨ ਲੱਗ ਪਏ, ਟਰਾਲਿਆਂ ਤੇ ਭਰਨ ਲੱਗ ਪਏ। ਉਹ 'ਚੋਂ ਮਿਲਿਆ ਸਾਨੂੰ ਕੀ? ਉਸ ਸਮੇਂ ਸਾਡੇ ਪੰਜਾਬ ਦੇ ਸਿਰ ਤੇ 200 ਕਰੋੜ ਦਾ ਕਰਜ਼ਾ ਸੀ। ਅੱਜ ਅਸੀਂ 1,80,000 ਦੇ ਕਰਜ਼ੇ ਥੱਲੇ ਆ, ਕਿਸਾਨ ਕਿਸਾਨ ਇਕੱਲੇ 1,80,000 ਕਰੋੜ।
1 ਲੱਖ ਏਕੜ ਪੰਜਾਬ ਦੀ।
ਤੇ ਹੁਣ ਤਾਂ ਵੇਖਣ ਨੂੰ ਸਾਡੇ ਕਿਸਾਨ ਬੜੇ ਖੁਸ਼ਹਾਲ ਲੱਗਦੇ ਆ, ਵੱਡੀਆਂ ਵੱਡੀਆਂ ਮਸ਼ੀਨਰੀਆਂ ਨੇ, ਕੋਠੀਆਂ ਨੇ, ਘਰ ਨੇ।
ਜੈਫਰਪੁਰ ਸਾਹਿਬ, ਇਹੋ ਤਰਾਸਦੀ ਆ, 12,400 ਪਿੰਡ ਆ ਤੇ 1,48,000 ਕਰੋੜ ਸਰਕਾਰੀ ਸੰਸਥਾਵਾਂ ਦਾ ਕਰਜ਼ਾ ਵਾ। ਤਕਸੀਮ ਆਪੇ ਕਰ ਲਓ ਪਿੰਡ ਨੂੰ ਕਿੰਨੇ ਆ ਗਏ, 10 ਕਰੋੜ ਇੱਕ ਪਿੰਡ ਦੇ ਵੰਡੇ ਆ ਗਿਆ। 1 ਲੱਖ ਕਰੋੜ ਏਕੜ ਜ਼ਮੀਨ ਹੈ ਪੰਜਾਬ ਦੀ, ਇੱਕ ਕਿੱਲੇ ਪਿੱਛੇ ਕਰਜ਼ਾ ਆਪਣੇ ਆਪ ਕੈਲਕੂਲੇਟ ਕਰ ਲਓ ਕਿੰਨਾ ਆ ਗਿਆ। ਇਹ ਹੈਗਾ ਸਰਕਾਰੀ ਸੰਸਥਾਵਾਂ ਦਾ। ਆੜ੍ਹਤੀਆਂ ਦਾ, ਸਾਂਝੇ ਲੋਕਾਂ ਦਾ, ਸ਼ਾਹੂਕਾਰਾਂ ਦਾ ਵੱਖਰਾ ਵਾ। ਜਿਹਦੀ ਉੱਚੀ ਕੋਠੀ ਆ ਉਹਦੇ ਅੱਗ ਬਨੇਰੇ ਤੇ ਆ, ਤੇ ਜਿਹੜਾ ਝੁੱਗੀ ਵਾਲਾ ਵਾ ਉਹਦੀ ਲਾਟ ਵੱਧ ਦਿਖਦੀ ਆ। ਫਰਕ ਇੰਨਾ ਕੀ ਆ?
ਅੱਛਾ, ਤੁਸੀਂ ਕਣਕ ਦੀ ਤੇ ਦੱਸ ਦਿੱਤੀ, ਇਤਿਹਾਸ ਦੱਸ ਦਿੱਤਾ, ਆਪਣਾ ਜਿਹੜਾ ਫੀਲਡ ਆ ਤੁਹਾਡਾ ਗੰਨੇ ਦਾ, ਇਹਦੇ ਬਾਰੇ ਵੀ ਦੱਸੋ।
ਜਿਹੜਾ ਛੋਟਾ ਵਾ ਉਹਦਾ 2-3 ਲੱਖ ਦਾ ਕਰਜ਼ਾ ਵਾ। ਦੇਖੋ, ਮੈਂ ਇਸੇ ਗੱਲ ਤੇ ਆਉਣ ਲੱਗਾ ਸੀ, ਪੰਜਾਬ ਦੇ ਲੋਕਾਂ ਨੇ ਬਚਣਾ ਹੈ ਤਾਂ ਉਹਨਾਂ ਨੂੰ ਕਪਾਹ ਤੇ ਆਉਣਾ ਪਏਗਾ, ਉਹਨੂੰ ਗੰਨੇ ਤੇ ਆਉਣਾ ਪਏਗਾ। ਕਣਕ ਝੋਨੇ ਦੀ ਡਿਵਰਸੀਫਿਕੇਸ਼ਨ ਦਾਲਾਂ ਨਾਲ ਨਹੀਂ ਹੋ ਸਕਦੀ। ਮੇਰੀ 70 ਸਾਲ ਦੀ ਉਮਰ ਹੋ ਚੱਲੀ ਆ, ਮੈਂ ਕਦੀ 1% ਤੋਂ ਵੱਧ ਰਕਬਾ ਨਹੀਂ ਵਾਧਾ ਵੇਖਿਆ ਦਾਲਾਂ ਥੱਲੇ, ਕਦੀ ਬਾਗਬਾਨੀ ਥੱਲੇ ਰਕਬਾ ਨਹੀਂ ਵਾਧਾ ਵੇਖਿਆ। 10% ਤੱਕ ਰਕਬਾ ਗੰਨੇ ਥੱਲੇ ਆ ਸਕਦਾ ਵਾ, 20 ਤੋਂ 25% ਰਕਬਾ ਨਰਮੇ ਥੱਲੇ ਆ ਸਕਦਾ ਵਾ। ਇਹ ਦੋ ਫਸਲਾਂ ਦੇ ਪੰਜਾਬ ਸਰਕਾਰ ਨੂੰ ਫੋਕਸ ਕਰਨ ਦੀ ਲੋੜ ਆ, ਲੋਕਾਂ ਨੂੰ ਡਿਵਰਟ ਕਰਨ ਦੀ ਲੋੜ ਆ, ਲੋਕਾਂ ਨੂੰ ਅਪਣਾਉਣ ਦੀ ਲੋੜ ਆ, ਕਿਉਂਕਿ ਇਹਦੇ ਵਿੱਚ ਸਾਡਾ ਵਾਧਾ ਤੇ ਵਾਧਾ ਸਾਡਾ ਹੋਣਾ ਕਿਸ ਤਰ੍ਹਾਂ ਜੇ ਇੰਡਸਟਰੀ ਲੱਗੇਗੀ। ਹੁਣ ਗੰਨਾ ਬੀਜ ਲਿਆ, ਉਹਨੂੰ ਪੀਣ ਵਾਸਤੇ ਇੰਡਸਟਰੀ ਨਹੀਂ ਹੈ।
ਇੱਕ ਤੁਸੀਂ ਗੰਨੇ ਦੀ ਫਸਲ ਦੱਸੀ, ਦੂਜੀ ਕਿਹੜੀ ਦੱਸੀ?
ਕਪਾਹ, ਨਰਮਾ, ਹਾਂਜੀ, ਕਿਉਂਕਿ ਉਹਦੀ ਮੰਗ ਵੀ ਦੁਨੀਆ 'ਚ ਬਹੁਤ ਆ। ਸਾਡਾ ਦੇਸ਼ ਜਿਹੜੀ ਕਾਟਨ ਪੇਜ ਆ ਜਾਂ ਐਕਸਪੋਰਟ ਕਰ ਰਹੇ ਆ, ਅਸੀਂ ਵੱਡੇ ਐਕਸਪੋਰਟਰਾਂ 'ਚੋਂ ਆ, ਲੇਕਿਨ ਸਾਡੀ ਤਰਾਸਦੀ ਹੈ ਵੀ ਸਾਡੀਆਂ 10 ਕੋਆਪਰੇਟਿਵ ਸਪਿਨ ਫੈਡ ਦੀਆਂ ਮਿੱਲਾਂ ਜਿਹੜੀਆਂ ਬੰਦ ਹੋ ਚੁੱਕੀਆਂ ਇਸ ਵੇਲੇ।
ਅੱਛਾ, ਤੁਸੀਂ ਗੰਨੇ ਦਾ ਦੱਸੋ ਕਿ ਪੰਜਾਬ ਦੇ ਵਿੱਚ ਕਿੰਨੇ ਕੁ ਰਕਬੇ ਦੇ ਵਿੱਚ ਗੰਨੇ ਦੀ ਖੇਤੀ ਹੁੰਦੀ ਆ ਤੇ ਕਿੰਨੀ ਕੁ ਪ੍ਰੋਡਕਸ਼ਨ ਹੈ ਇਹਦੀ?
ਜੈਪੁਰ ਸਾਹਿਬ, ਫਿਰ ਤੁਸੀਂ ਬੜਾ ਦੁੱਖ ਦੀ ਰਗ ਤੇ ਹੱਥ ਧਰਿਆ ਵਾ। ਜਿਉਂ ਮੈਂ ਪੜ੍ਹਨ ਲੱਗਾ ਤੇ ਜਦੋਂ ਤੱਕ ਮੈਂ ਨੌਕਰੀ ਲੱਗਾ ਤੇ ਹੁਣ ਤੱਕ ਇਹ 1 ਲੱਖ ਹੈਕਟਰ ਦੇ ਦੁਆਲੇ ਹੀ ਘੁੰਮਿਆ, ਕਦੇ 90,
ਤੇ ਮੇਰੇ ਖਿਆਲ ਕਣਕ ਝੋਨਾ ਤੇ 11 ਲੱਖ ਹੈਕਟੇਅਰ ਤੋਂ ਵੱਧ,
ਹਾਂਜੀ, 35-35 ਲੱਖ ਤੱਕ ਵੀ ਗਿਆ ਜੀ।
35 ਲੱਖ।
ਜੀ, 40 ਲੱਖ ਹੈਕਟਰ 'ਚ ਖੇਤੀ ਹੋ ਰਹੀ ਪੰਜਾਬ 'ਚ ਤੇ ਕਣਕ ਝੋਨਾ 35-36 ਤੱਕ ਵੀ ਗਿਆ ਵਾ, ਤੇ ਗੰਨਾ ਕਦੀ ਲੱਖ ਹੈਕਟਰ ਤੋਂ ਨਹੀਂ ਵਧਿਆ, ਕਦੀ 90,000 ਹੋ ਜਾਂਦਾ, ਕਦੀ 1,10,000 ਹੋ ਜਾਂਦਾ।
ਹਾਂ,
ਕਾਰਨ ਕੀ ਹੈ? ਇਹਦੀ ਪ੍ਰੋਸੈਸਿੰਗ ਦੀ ਇੰਡਸਟਰੀ ਨਹੀਂ ਲੱਗ ਸਕੀ। ਅਸੀਂ ਸਿਰਫ ਖੰਡ ਬਣਾਈ ਇੱਥੋਂ, ਖੰਡ ਦੀ ਖਪਤ ਕਿੰਨੀ ਹੋਏਗੀ? ਪੰਜਾਬ ਦੇ ਲੋਕ ਕਿੰਨੀ ਖੰਡ ਖਾ ਸਕਦੇ ਆ? ਯੂਪੀ 'ਚ ਬੜੀਆਂ ਮਿੱਲਾਂ ਨੇ, ਬਾਕੀ ਮਹਾਰਾਸ਼ਟਰ 'ਚ ਬੜੀਆਂ ਨੇ, ਉੱਥੋਂ ਐਕਸਪੋਰਟ ਕਰਨਾ ਸੌਖਾ ਵਾ। ਸਾਨੂੰ ਦੂਰ ਪੈਂਦੀ ਬੰਦਰਗਾਹ, ਅਸੀਂ ਨਹੀਂ ਕਰ ਸਕਦੇ। ਅਸੀਂ ਕੀ ਕਰ ਸਕਦੇ ਹਾਂ? ਗੰਨੇ ਤੋਂ ਐਥਨੋਲ ਬਣਾਈਏ, ਜਿਹੜੀ ਗੰਨੇ ਦੀ ਮੈਲ ਤੋਂ ਬਾਇਓ CNG ਬਣਾਈਏ, ਗੈਸ ਬਣਾ ਕੇ ਪੰਪਾਂ ਨੂੰ ਵੇਚੀਏ, ਆਇਲ ਕੰਪਨੀਆਂ ਨੂੰ ਵੇਚੀਏ। ਜਿਹੜੀ ਸਾਡੇ ਕੋਲ ਚੂਰਾ ਬਚਿਆ ਤੋਂ ਅਸੀਂ ਬਿਜਲੀ ਬਣਾਈਏ, ਕੋ ਜਨਰੇਸ਼ਨ 'ਚ ਜਾਈਏ। ਉਹ ਪਲਾਂਟ ਸਾਡੇ ਲਾਏ ਨਹੀਂ ਗਏ। ਜੇ ਹੁਣ ਲਾਉਣ ਲੱਗੇ ਨੇ ਤੇ ਇਸ ਵੇਲੇ ਪ੍ਰਾਈਵੇਟੇਸ਼ਨ ਦਾ ਜ਼ਿਆਦਾ ਜ਼ੋਰ ਹੈ। ਜੇ ਉਹ ਲੱਗ ਜਾਣ ਪੰਜਾਬ ਦੇ ਵਿੱਚ, ਪੰਜਾਬ ਦਾ 70% ਗੰਨਾ ਜਿਹੜਾ ਵਾ ਮਾਝੇ ਤੇ ਦੁਆਬੇ 'ਚ ਆ, ਬਿਆਸ ਦਰਿਆ ਦੇ ਕੰਢੇ ਤੇ ਤੇ ਰਾਵੀ ਦਰਿਆ ਦੇ ਕੰਢੇ ਤੇ। ਕਿਉਂ ਨਹੀਂ ਇੱਥੇ ਇੰਡਸਟਰੀ ਲਾਈ ਜਾਂਦੀ? ਐਥਨੋਲ ਦੇ ਪਲਾਂਟ ਕਿਉਂ ਨਹੀਂ ਲਾਏ ਜਾਂਦੇ? ਬਾਇਓ CNG ਦੇ ਕਿਉਂ ਨਹੀਂ ਲਾਏ ਜਾਂਦੇ? ਜੇ ਲੱਗ ਜਾਣਗੇ ਲੋਕਾਂ ਨੂੰ ਕੀ ਇਤਰਾਜ਼ ਹੈ? ਲੋਕ ਸਾਰੀ ਪੈਲੀ 'ਚ ਗੰਨਾ ਬੀਜਣਗੇ।
ਪੰਜਾਬ ਵਾਂਗ ਹੋਰ ਕਿਹੜੀ ਸਟੇਟ ਜਿਹੜੀ ਆ ਗੰਨੇ ਨੂੰ ਜਿਹੜੀ ਪ੍ਰਮੁੱਖਤਾ ਦਿੰਦੀ?
ਮਹਾਰਾਸ਼ਟਰ ਦੇ ਰਹੀ ਹੈ, ਯੂਪੀ ਦੇ ਰਹੀ, ਤਾਮਿਲਨਾਡੂ ਦੇ ਰਹੀ ਹੈ, ਆਂਧਰਾ ਦੇ ਰਹੀ ਹੈ। ਜਿੱਥੇ ਵੇਖੋ
ਕੀ ਫਰਕ ਆ ਪੰਜਾਬ ਦਾ ਤੇ ਮਹਾਰਾਸ਼ਟਰ ਦੀ ਖੇਤੀ ਦਾ?
ਮਹਾਰਾਸ਼ਟਰ ਦੀ ਖੇਤੀ ਦਾ ਇੱਕੋ ਵੀ ਉਹ ਲੌਂਗੀਟਿਊਡ ਜਿਹੜਾ ਉਹਦਾ ਕਹਿ ਲਓ ਵੀ ਦੁਨੀਆ ਦੇ ਜ਼ਮੀਨ ਦੇ ਉੱਤੇ ਸਥਿਤੀ ਹੈ ਨਾ ਉਹਦੀ, ਉਹ ਵੱਖਰੀ ਹੈ। ਉੱਥੇ ਕੋਰੇ ਨਹੀਂ ਪੈਂਦੇ।
ਉੱਥੇ ਸਿਆਲ ਬਹੁਤ ਘੱਟ ਆਉਂਦਾ, ਗਰਮੀ ਰਹਿੰਦੀ।
ਨਾਲੇ ਕਹਿੰਦੇ ਉੱਥੇ ਝਾੜ ਜ਼ਿਆਦੇ ਆ ਜੀ।
ਝਾੜ ਇਸ ਕਰਕੇ ਜ਼ਿਆਦਾ ਵੀ ਉਹਨੂੰ ਲੰਬਾ ਸਮਾਂ ਮਿਲਦਾ ਫਸਲ ਨੂੰ ਵਧਣ ਵਾਸਤੇ। ਪੰਜਾਬ ਦੀ ਫਸਲ ਨੂੰ
ਤਕਨੀਕ ਦਾ ਵੀ ਫਰਕ ਆ ਗੰਨੇ ਨੂੰ ਬੀਜਣ ਦਾ, ਸੰਭਾਲਣ ਦਾ।
ਇਹ ਤਕਨੀਕ ਸਾਡੇ ਵਾਲੀ ਸੀ, ਪਰ ਆਹ ਜਿਹੜੀ ਟ੍ਰੈਂਚ ਤਕਨੀਕ ਅਸੀਂ ਪੰਜਾਬ ਦੇ ਤਿਆਰ ਕੀਤੀ ਆ, ਇਹਨੂੰ ਮਹਾਰਾਸ਼ਟਰ ਨੇ ਪੂਰੀ ਤਰ੍ਹਾਂ ਅਪਣਾ ਲਿਆ, ਪੰਜਾਬ ਵਾਲੇ ਸ਼ੁਰੂ ਹੋਣ ਲੱਗੇ ਹੁਣ।
ਤੇ ਪੰਜਾਬ ਨੇ ਨਹੀਂ ਅਪਣਾਇਆ। ਮੈਂ ਤੇ ਪੰਜਾਬ 'ਚ ਵੇਖਦਾ ਵੀ 99% ਗੰਨਾ ਜਿਹੜਾ ਉਹ ਰਵਾਇਤੀ
ਜੀ ਮੈਂ ਦੱਸ ਰਿਹਾ ਜੀ, 2000 ਦੀ ਖੋਜ ਹੋਈ, 2006 ਚ ਪ੍ਰਵਾਨਿਤ ਹੋਈ ਤੇ ਪੰਜਾਬ ਟ੍ਰੈਂਚ ਵਿਧੀ ਉਹਨੂੰ ਉਹ 95% ਟ੍ਰੈਂਚ ਵਿਧੀ ਤੇ ਆ ਗਏ ਨੇ, ਮਸ਼ੀਨੀਕਰਨ ਤੇ ਆ ਗਏ।
ਟ੍ਰੈਂਚ ਵਿਧੀ।
ਉਹਨਾਂ ਦਾ ਗੰਨਾ 95% ਮਸ਼ੀਨਾਂ ਵੱਢਦੀਆਂ, ਮਸ਼ੀਨਾਂ ਬੀਜਦੀਆਂ, ਮਸ਼ੀਨਾਂ ਗੋਡਦੀਆਂ, ਮਸ਼ੀਨਾਂ ਸਪਰੇਅ ਕਰਦੀਆਂ, ਤੇ ਪੰਜਾਬ ਵਾਲੇ ਅਜੇ 1% ਤੱਕ ਵੀ ਨਹੀਂ ਪਹੁੰਚੇ। ਇੱਥੇ ਸੋਚ ਦਾ ਫਰਕ ਵੇਖ ਲਓ ਕੀ ਹੈ ਵੀ ਅਸੀਂ ਕਿਸ ਤਰ੍ਹਾਂ ਅਪਣਾ ਰਹੇ ਹਾਂ, ਜਾਂ ਤੇ ਸਾਨੂੰ ਗਿਆਨਵਾਨ ਜ਼ਿਆਦਾ ਵਾ ਜਾਂ ਸਾਡੇ ਕੋਲ ਪੈਸੇ ਹੀ ਬਹੁਤ ਜ਼ਿਆਦਾ ਵਾ। ਦੋ ਹੀ ਗੱਲਾਂ ਹੋ ਸਕਦੀਆਂ ਨਾ ਕਿ ਸਾਨੂੰ ਪੈਸੇ ਦੀ ਲੋੜ ਨਹੀਂ ਹੈ। ਹੋਰ ਕਿ ਇਸ ਤਕਨੀਕ ਨਾਲ ਖੇਤੀ ਦੇ ਖਰਚੇ ਘਟਦੇ ਆ, ਲਾਗਤ ਖਰਚੇ ਘਟਣਗੇ, ਸਾਡੀ ਪ੍ਰੋਫਿਟੇਬਿਲਟੀ ਵਧੇਗੀ, ਸਾਡੀ ਪ੍ਰੋਡਕਸ਼ਨ ਵਧੇਗੀ, ਸਾਡੇ ਪੈਸੇ ਵੱਧ ਆਉਣਗੇ। ਜਿਹੜੀਆਂ ਮਿੱਲਾਂ ਨੇ ਉਹਨੂੰ ਇਹ 'ਚ ਰਿਕਵਰੀ ਵੱਧ ਮਿਲੇਗੀ। ਜਦੋਂ ਮਿੱਲਾਂ ਨੂੰ ਰਿਕਵਰੀ ਵੱਧ ਮਿਲੇਗੀ ਤੇ ਮਿੱਲਾਂ ਲੰਬਾ ਸਮਾਂ ਚੱਲਣਗੀਆਂ। ਜਿਹੜੀਆਂ ਅੱਜ 1 ਦਸੰਬਰ ਨੂੰ ਚੱਲ ਰਹੀਆਂ, 1 ਨਵੰਬਰ ਨੂੰ ਚੱਲ ਪਿਆ ਕਰਨਗੀਆਂ। ਜਦੋਂ ਮਸ਼ੀਨਾਂ ਆ ਗਈਆਂ, ਬੰਦੇ ਲੇਬਰ ਲੱਭਣ ਦੀ ਜ਼ਰੂਰਤ ਨਹੀਂ ਰਹੇਗੀ, ਉਹ ਅਪ੍ਰੈਲ 'ਚ ਵੀ ਚੱਲਣਗੀਆਂ, ਮਈ 'ਚ ਵੀ ਚੱਲਣਗੀਆਂ। ਇਹ ਦਿੱਕਤਾਂ ਸਾਰੀਆਂ ਦੂਰ ਹੋਣਗੀਆਂ, ਪਰ ਇਹਨੂੰ ਅਡਾਪਟ ਕਰਨ ਦੀ ਲੋੜ ਆ। ਹੁਣ ਸਰਕਾਰ ਨੇ ਐਕਾ 25 ਮਸ਼ੀਨਾਂ ਤੇ ਸਬਸਿਡੀ ਦਿੱਤੀ ਆ ਤੇ
ਅੱਛਾ, ਆਹ ਬੜੀ ਬੜੀ ਵੱਡੀ ਮਸ਼ੀਨ ਖਲੋਤੀ ਆ ਤੁਹਾਡੇ ਮਗਰ, ਔਰ ਇਹ ਵੀ ਇੱਕ ਰੈਵੋਲੂਸ਼ਨ ਹੀ ਆ ਗੰਨੇ ਦੀ ਖੇਤੀ ਦਾ।
ਬਹੁਤ ਵੱਡਾ ਰੈਵੋਲੂਸ਼ਨ ਆ।
ਇਹਦੇ ਬਾਰੇ ਦਿਓ ਜੀ ਸਾਨੂੰ ਗਿਆਨ ਇਹਦੇ ਬਾਰੇ, ਕਿੰਨੀ ਕੁ ਕੀਮਤ ਹੈ ਇਹਦੀ?
ਹਾਂਜੀ, ਇਹ ਜਿਹੜੀ ਮਸ਼ੀਨ ਆ ਜੀ, ਇਹ ਕੀਮਤ ਵਾਈਜ਼ 90 ਲੱਖ ਤੋਂ ਲੈ ਕੇ 95 ਲੱਖ ਤੱਕ ਦੇ ਤਿੰਨ ਮਾਡਲ ਨੇ ਜੀ ਇਹਦੇ, ਤੇ ਇੱਕ ਦਿਨ ਦੇ ਵਿੱਚ 1500 ਕੁਇੰਟਲ ਗੰਨਾ ਵੱਢਦੀ ਹੈ, ਆਲਮੋਸਟ ਕਹਿ ਲਓ 5 ਕਿੱਲੇ ਇੱਕ ਦਿਨ ਜੀ।
1500 ਕੁਇੰਟਲ, ਕਹਿਣ ਦਾ ਮਤਲਬ 5 ਕਿੱਲੇ ਜੋ ਸਾਡੀ ਖੇਤੀ ਆ।
ਇਹਦਾ ਮਤਲਬ ਜਿਹੜੇ ਛੋਟੇ ਕਿਸਾਨ ਨੇ ਉਹ ਇੱਕ ਦਿਨ 'ਚ ਹੀ ਵਿਹਲੇ ਹੋ ਸਕਦੇ ਆ।
ਤੇ ਇਹ ਜਿਹੜੀ ਮਸ਼ੀਨ ਆ ਕਿਹੜੀ ਕੰਪਨੀ ਦੀ ਆ, ਹੋਰ ਕਿਹੜੀਆਂ ਕਿਹੜੀਆਂ ਵਧੀਆ ਜਿਹੜੀਆਂ ਇੱਥੇ ਮਸ਼ੀਨਾਂ ਨੇ?
4-5 ਕੰਪਨੀਆਂ ਨੇ ਮਸ਼ੀਨਾਂ ਬਣਾਈਆਂ ਸੀ, ਜਿਹਦੇ 'ਚੋਂ ਦੋ ਕਾਮਯਾਬ ਹੋਈਆਂ ਜੀ। ਇਹ ਸ਼ਕਤੀਮਾਨ ਕੰਪਨੀ ਦੀ ਆ, ਇੱਕ CNH company ਆ ਹਾਲੈਂਡ ਦੀ।
ਅੱਛਾ, ਇਹ ਵੀ ਗੱਲ ਦੱਸਿਓ ਕਾਹਲੋਂ ਸਾਹਿਬ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਗੰਨਾ ਵੱਢਣ ਵਾਲੀ ਮਸ਼ੀਨ ਕਦੋਂ ਆਉਂਦੀ ਹੈ?
ਇਹ 2018 ਦੇ ਵਿੱਚ ਲਿਆਂਦੀ ਸੀ, ਜਦੋਂ ਮੈਂ ਪੰਜਾਬ ਦਾ ਗੰਨਾ ਸਲਾਹਕਾਰ ਸੀ ਜੀ, ਉਦੋਂ ਐਂਟਰ ਕਰਾਈ ਸੀ, ਕਿਉਂਕਿ ਮਸ਼ੀਨਾਂ ਬਣਾਉਣ 'ਚ ਮੇਰਾ ਬੜਾ ਯੋਗਦਾਨ ਹੈ।
ਅੱਛਾ ਜੀ,
ਮੈਂ ਐਡਵਾਈਸ ਕਰਕੇ ਬਣਾਈਆਂ ਨੇ। ਜਿਹੜੀਆਂ ਫੋਰਨ 'ਚ ਮਸ਼ੀਨਾਂ ਸੀ ਬਹੁਤ ਵੱਡੀਆਂ ਸੀ, ਉੱਥੇ ਜ਼ਮੀਨਾਂ ਵੱਡੀਆਂ ਹੁੰਦੀਆਂ, 5-5 ਕਰੋੜ 5-5 ਕਰੋੜ ਦੀਆਂ ਮਸ਼ੀਨਾਂ ਉਹ ਪੰਜਾਬ 'ਚ ਨਹੀਂ ਚੱਲ ਸਕਦੀਆਂ।
ਹਾਂ, ਉੱਥੇ ਰਕਬਾ ਬਹੁਤ ਜ਼ਿਆਦਾ।
ਇੱਥੇ ਕਿਸੇ ਵਿੱਘਾ ਵੱਢਣਾ ਪੈਣਾ ਤੇ ਕਿੱਲਾ ਵੱਢਣਾ ਪੈਣਾ। ਇੱਥੇ ਵੀਰੇ ਛੋਟੀਆਂ ਮਸ਼ੀਨਾਂ ਬਣਾਈਆਂ ਸੀਗੀਆਂ। ਇਹ ਰਾਜਕੋਟ ਪਲਾਂਟ ਹੈ ਜੀ ਇਹਨਾਂ ਸ਼ਕਤੀਮਾਨ ਕੰਪਨੀ ਦਾ। ਇਸ ਤਰ੍ਹਾਂ ਜਿਹੜੀ ਦੂਜੀ CNH company ਆ, ਉਹਦਾ ਪੁਣੇ 'ਚ ਹੈ। ਇਹ ਦੋਨੇ ਕੰਪਨੀਆਂ ਬਣਾ ਰਹੀਆਂ ਨੇ ਤੇ ਦੋਨਾਂ ਦੀਆਂ ਪੰਜਾਬ 'ਚ ਮਸ਼ੀਨਾਂ ਆਈਆਂ
ਅੱਛਾ, ਇੱਕ ਗੱਲ ਦੱਸਿਓ ਕਿ ਪੰਜਾਬ ਸਰਕਾਰ ਇਹੋ ਜਿਹੀ ਵੱਡੀ ਮਸ਼ੀਨਰੀ ਦੇ ਉੱਤੇ ਬਹੁਤ ਵੱਡੀ ਸਬਸਿਡੀ ਦਿੰਦੀ ਹੈ, ਇਹਦੇ ਤੇ ਵੀ ਮਿਲਦੀ ਹੈ ਜੀ?
ਜੀ। ਇਸ ਮਸ਼ੀਨ ਦੇ ਉੱਤੇ 40% ਸਬਸਿਡੀ ਹੈ ਜੀ, ਤੇ 40 ਲੱਖ ਤੱਕ ਸਬਸਿਡੀ ਹੈ ਜੀ ਇਸ ਮਸ਼ੀਨ ਤੇ।
40 ਲੱਖ ਤੱਕ
ਹਾਂਜੀ, ਤੇ ਤਰਾਸਦੀ ਇਹ ਹੈ ਵੀ ਪੰਜਾਬ ਸਰਕਾਰ ਨੇ ਕਿ 25 ਮਸ਼ੀਨਾਂ ਤੇ ਸਬਸਿਡੀ ਰੱਖੀ ਆ ਤੇ ਪੰਜਾਬ ਦੇ ਸਿਰਫ 8 ਕਿਸਾਨਾਂ ਨੇ ਇਹਨੂੰ ਅਵੇਲ ਕੀਤਾ ਜੀ ਅਜੇ।
ਸਿਰਫ।
ਹਾਂਜੀ, ਤੇ ਜੇ ਪੈਸੇ ਲੈਪਸ ਹੋ ਗਏ ਤੇ ਸੈਂਟਰ ਨੇ ਮੁੜ ਕੇ ਕਹਿਣਾ ਮੈਂ ਨਹੀਂ ਦਿੰਦਾ, ਤੁਸੀਂ ਵਰਤਦੇ ਨਹੀਂ।
ਅੱਛਾ, ਸਰਕਾਰ ਨੇ, ਕੇਂਦਰ ਸਰਕਾਰ ਨੇ ਬਹੁਤ ਵੱਡੀ ਰਕਮ ਭੇਜੀ ਆ, ਪਰ ਸਾਡੇ ਜ਼ਿਮੀਂਦਾਰਾਂ ਨੇ ਜਾਂ ਜਿਹੜੇ ਗੰਨਾ ਕਾਸ਼ਤਕਾਰ ਉਹਨਾਂ ਇੰਟਰਸਟ ਹੀ ਨਹੀਂ ਲਿਆ, ਕਾਰਨ ਕੀ ਹੈ ਜੀ?
ਇੰਟਰਸਟ ਨਹੀਂ ਲਿਆ ਜੀ।
ਇਹ ਇੱਕ ਗੱਲ ਛੋਟੀ ਜਿਹੀ ਆ ਸਮਝਣ ਦੀ। ਕਹਿੰਦੇ ਜੀ ਮਸ਼ੀਨ ਬੜੀ ਵੱਡੀ, ਕੀਮਤੀ ਬੜੀ ਹੈ। ਹੁਣ ਜਦੋਂ 1 ਕਰੋੜ ਦੀ ਮਸ਼ੀਨ ਲੈ ਲਈ ਮੰਨ ਲਓ, 40 ਲੱਖ ਸਬਸਿਡੀ, 60 ਲੱਖ ਦੀ ਰਹਿ ਗਈ। ਕਿਹੜਾ ਕਿਸਾਨ ਹੈ ਜਿਹਦੇ ਘਰ 60 ਲੱਖ ਦੇ ਇੰਪਲੀਮੈਂਟ ਨਹੀਂ ਖੜੇ? ਟਰੈਕਟਰ, ਟਰਾਲੀਆਂ, ਸਾਰੇ ਸੰਦ ਪਾ ਕੇ ਉਹ ਕਰ ਲਈ ਰੱਖੇ ਨੇ ਕਿ ਮੇਰਾ ਕੰਮ ਸਮੇਂ ਸਿਰ ਹੋ ਜਾਵੇ। ਇਸ ਅਮਾਉਂਟ ਨੂੰ ਵੱਡਾ ਗਿਣਦੇ ਆ ਤੇ ਇਹ 60 ਲੱਖ ਬਹੁਤ ਵੱਡੀ ਇਨਵੈਸਟਮੈਂਟ ਆ।
ਉਹਨਾਂ ਦੀ ਉਹ ਵੀ ਇਨਵੈਸਟਮੈਂਟ ਮਿੱਟੀ
ਤੇ ਜਿਹੜੀ ਆਪਣੇ ਘਰ ਖੜੀ ਕੀਤੀ ਉਹਨੂੰ ਛੋਟੀ ਗਿਣ ਲੈਂਦੇ ਆ।
ਇਹ ਫਿਰ ਗੰਨਾ ਵੱਢਣ ਵਾਲੀ ਕੰਬਾਈਨ ਹੀ ਮੰਨ ਲਈ ਆ, ਬੜੇ ਬੜੇ ਵੱਡੇ ਦੇ ਪਿੱਲਰ ਜੇ, ਕੀ ਇਹ ਹੈਗੀ ਤਕਨੀਕ?
ਇਹ ਰੋਲਰ ਨੇ ਜੀ, ਇਹ ਡਿੱਗੇ ਹੋਏ ਗੰਨੇ ਨੂੰ ਪਹਿਲਾਂ ਖੜਾ ਕਰਦੇ ਆ ਜੀ।
ਅੱਛਾ।
ਖੜਾ ਕਰਕੇ ਇਹਨੂੰ ਸਿੱਧਾ ਕਰਕੇ ਇਹ ਜ਼ਮੀਨ ਤੇ ਲੈਵਲ ਕਰਨਾ ਜੀ ਵੀ ਕਿਸ ਲੈਵਲ ਤੋਂ ਕੱਟਣਾ ਗੰਨੇ ਨੂੰ, ਵੱਧ ਘੱਟ ਕਰਨ ਵਾਸਤੇ।
ਆਹ ਵਾਲੀਆਂ ਚੀਜ਼ਾਂ ਆੜੀਆਂ। ਅੱਛਾ, ਇਹ ਵੱਧ ਘੱਟ ਕਰਦੇ ਨੇ
ਜ਼ਮੀਨ ਦੇ ਇੰਨਾ ਥੱਲਿਓਂ ਕੱਟਦੀ ਹੈ, ਕਿਸਾਨ ਦਾ ਝਾੜ ਵਧੇਗਾ, ਜ਼ਮੀਨ ਦੇ ਬਹੁਤ ਵਧੀਆ ਹੋਏਗਾ।
ਜ਼ਮੀਨ ਦੇ ਥੱਲੋਂ, ਤੇ ਫਿਰ ਉਹ ਮੋਢਾ ਕਮਾਦ ਕਿੱਦਾਂ ਬਣੂਗਾ?
ਜਿੰਨਾ ਮੋਢਾ ਕਮਾਦ ਉਹਦਾ ਵਧੀਆ ਫੁੱਟਦਾ ਵਾ ਜਿਹੜਾ ਜ਼ਮੀਨ ਦੇ ਥੱਲਿਓਂ ਕੱਟਿਆ ਜਾਂਦਾ।
ਅੱਛਾ ਜੀ।
ਜਿੱਦਾਂ ਭਈਏ ਉੱਪਰੋਂ ਵੱਢ ਦਿੰਦੇ ਆ, ਜਿਹੜੀ ਅੱਖ ਉੱਪਰੋਂ ਫੁੱਟ ਗਈ ਉਹਨੇ ਹੇਠਲੀ ਅੱਖ ਨੂੰ ਉੱਗਣ ਦਾ ਮੌਕਾ ਹੀ ਨਹੀਂ ਦੇਣਾ।
ਹਾਂ,
ਇਸ ਕਰਕੇ ਜਿੰਨਾ ਥੱਲਿਓਂ ਵੱਢਿਆ ਜਾਏਗਾ ਉਹਦੇ ਟਿੱਲਰ ਜ਼ਿਆਦਾ ਵਧਣਗੇ, 8-9 ਗੰਨੇ ਮੋਢੇ ਦੇ ਬਣਨਗੇ।
ਆਹ ਤੇ ਬੜਾ ਤਾਮਝਾਮ ਲੱਗਿਆ ਆ। ਸ਼ਰਮਾ ਜੀ, ਆ ਵਿਖਾਓ ਯਾਰ ਇੱਧਰ। ਇਹ ਤੇ ਹੋ ਗਏ ਇਹਦੇ ਸੰਭਾਲਣ ਵਾਲੇ, ਇੱਕ ਆਹ ਲੱਗੇ ਸਾਈਡ ਤੇ।
ਇਹ ਇਸ ਤਰ੍ਹਾਂ ਜੀ ਦੋ ਰੋਲਰ ਜਿਹੜੇ ਆ ਇਹ ਡਿੱਗੇ ਹੋਏ ਗੰਨੇ ਨੂੰ ਖੜਾ ਕਰਦੇ ਆ।
ਅੱਛਾ,
ਦੋ ਜਿਹੜੇ ਸਿੱਧੇ ਕਰਕੇ ਉਹ ਹੇਠਾਂ ਕਾਲੇ ਰੰਗ ਦੇ ਕਟਰ ਨੇ, ਉਹਨਾਂ ਨੂੰ ਗੰਨਾ ਦਿੰਦੇ ਨੇ।
ਹਾਂ, ਅੱਛਾ,
ਮਤਲਬ ਗੰਨੇ ਨੂੰ ਇੱਕ ਵਾਰੀ ਸਿੱਧਾ ਕਰਕੇ ਫਿਰ ਲੰਮਾ ਪਾ ਲੈਣਾ ਇਹਨਾਂ ਨੇ, ਉਹਨਾਂ ਨੇ ਕੱਟਣਾ ਵਾ। ਕੱਟ ਕੇ ਪੂਰਾ ਗੰਨਾ ਇਹ ਰੋਲਰ ਨੇ ਅੰਦਰ ਲੈ ਕੇ ਜਾਣਾ, ਉਹਨੇ ਛਿੱਲਣਾ, ਅੰਦਰ ਰਬੜ ਰੋਲਰ ਲੱਗੇ ਆ। ਛਿੱਲਣ ਤੋਂ ਬਾਅਦ ਉਹਦੇ ਟੋਟੇ ਕਰਕੇ ਟਰਾਲੀ 'ਚ ਲੋਡ ਕਰ ਦੇਣੇ ਆ ਕੇਨ ਕੈਰੀਅਰ ਨੇ।
ਅੱਛਾ।
ਤੇ ਉਹ ਜਿਹੜਾ ਕੇਨ ਜਿਹੜਾ ਟਰਾਲੀ ਛੋਟੀ ਜਿਹੜੀ ਹੋਊਗੀ ਉਹ 'ਚ ਹਾਈਡ੍ਰੋਲਿਕ ਲੱਗਾ, ਉਹਨੇ ਵੱਡੀ ਟਰਾਲੀ 'ਚ ਪਲਟ ਲੈਣਾ।
ਇਹ ਵੀ ਮਸ਼ੀਨ ਲੱਗਦੀ ਆਪਣੇ ਕਿਸੇ ਕਿਸਾਨ ਦੀ, ਆਪਣੇ ਇਲਾਕੇ ਦੀ?
ਹਾਂ, ਇਹ ਆਪਣੇ ਸੈਦੋਵਾਲ ਪਿੰਡ ਦੀ ਮਸ਼ੀਨ ਹੈ ਜੀ।
ਹੂੰ
ਅੰਮ੍ਰਿਤਪਾਲ ਸਿੰਘ ਸਾਡੇ ਕੇਨ ਗਰੋਵਰ ਨੇ, ਉਹਨਾਂ ਨੇ ਲਈ ਆ ਤੇ ਉਹਨਾਂ ਨੇ ਆਕਾਂ ਮਿਲ ਨਾਲ ਟਾਈ ਅਪ ਕੀਤਾ ਵਾ, ਕਿਸਾਨਾਂ ਨਾਲ ਟਾਈ ਅਪ ਕੀਤਾ ਵਾ ਤੇ ਕਿਸਾਨਾਂ ਨੂੰ ਇਹ ਕਿਹਾ ਕਿ ਤੁਸੀਂ ਗੰਨਾ ਬੀਜੀ ਜਾਓ, ਵੱਢ ਕੇ ਮਿਲ ਨੂੰ ਮੈਂ ਆਪੇ ਸਪਲਾਈ ਕਰੀ ਜਾਊ, ਪਰਚੀਆਂ ਮੈਂ ਆਪੇ ਲਈ ਆਊਂਗਾ, ਪੈਸੇ ਵੀ ਲੈ ਕੇ ਤੁਹਾਨੂੰ ਮੈਂ ਦੇਈ ਜਾਊਂਗਾ।
ਹੂੰ। ਇਹ ਕਿਸਾਨ ਨੇ ਤੁਹਾਡੇ ਅਮਰਪਾਲ ਸਿੰਘ ਜੀ, ਤੁਸੀਂ ਕਦੋਂ ਲਈ ਮਸ਼ੀਨ?
ਇਹ ਕਿਸਾਨ ਨੇ ਅੰਮ੍ਰਿਤਪਾਲ ਸਿੰਘ ਜੀ।
ਇਹ ਸਾਨੂੰ ਜੀ ਮਾਰਚ ਮਹੀਨੇ ਸਰ ਉਹਨਾਂ ਨੇ ਡਿਲੀਵਰ ਕਰਤੀ ਸੀ।
ਤੇ ਕੀ ਕੀ ਬੈਨੀਫਿਟ ਹੋਇਆ ਤੁਹਾਨੂੰ ਜਾਂ ਜ਼ਿਮੀਂਦਾਰਾਂ ਨੂੰ?
ਜ਼ਿਮੀਂਦਾਰਾਂ ਨੂੰ ਪਹਿਲੇ ਤੇ ਜੀ ਜਿਹੜੇ ਛੋਟੇ ਜ਼ਿਮੀਂਦਾਰਾਂ ਨੂੰ ਪਰਚੀ ਦੀ ਬਹੁਤ ਦਿੱਕਤ ਆਉਂਦੀ ਸੀਗੀ, ਪਰਚੀ ਮਿਲਣੀ ਬੜੀ ਮੁਸ਼ਕਲ ਸੀਗੀ। ਇੱਕ ਤਾਂ ਸਾਨੂੰ ਪਰਚੀ ਮਿਲੇਗੀ, ਪਹਿਲ ਦੇ ਆਧਾਰ ਤੇ ਮਿਲੇਗੀ ਜੀ।
ਤੁਹਾਨੂੰ ਪਰਚੀਆਂ ਦੀ ਲੋੜ ਨਹੀਂ ਪੈਂਦੀ ਮਸ਼ੀਨਾਂ ਵਾਲਿਆਂ ਨੂੰ?
ਜੇ ਦਿਨ ਦਾ ਕੋਈ 6 ਪਰਚੀਆਂ ਤੋਂ ਲੈ ਕੇ 8 ਪਰਚੀਆਂ, 10 ਪਰਚੀਆਂ ਵੀ ਜਾਂਦੀਆਂ ਵਾ ਤੇ ਉਹਦੀ ਕੋਈ ਦਿੱਕਤ ਨਹੀਂ, ਔਨ the spot ਸਾਨੂੰ ਪਰਚੀ ਮਿਲੇਗੀ, ਨਾਲ ਦੀ ਨਾਲ ਇਹਦੀ ਪੇਮੈਂਟ ਹੋਏਗੀ।
ਤੁਸੀਂ ਇਹ ਕਿੰਨਾ ਦਿਹਾੜੀ 'ਚ ਵੱਢ ਸਕਦੇ ਹੋ?
ਜਿਹੜਾ ਤੇ ਹੁਣ ਸਾਡੇ ਇਸ ਟਾਈਮ ਜਿਹੜੀ ਤਕਨੀਕ ਨਾਲ ਗੰਨਾ ਲੱਗ ਰਿਹਾ ਇਹਦੀ 1200 ਕੁਆਂਟਲ ਦੀ ਕਪੈਸਿਟੀ ਹੈ ਜੀ, ਕੋਈ 3 ਕਿੱਲੇ 4 ਕਿੱਲੇ ਦੇ ਕਰੀਬ ਵੱਢ ਸਕਦੀ ਦਿਨ ਦੀ।
ਤੁਸੀਂ ਵੱਢਿਆ?
ਨਹੀਂ, ਸਾਡਾ ਸੀਜ਼ਨ ਪਹਿਲਾਂ ਅਸੀਂ ਇਹ ਚੀਜ਼ਾਂ ਅਜਮਾਈਆਂ ਹੋਈਆਂ, 2 ਸਾਲ ਤੋਂ ਅਸੀਂ ਇਹ ਪ੍ਰੋਜੈਕਟ ਦੇਖਦੇ ਸੀਗੇ। ਸਾਡੇ ਨੇੜੇ ਤੇੜੇ ਦੇ ਇੱਕ ਦੋ ਮਸ਼ੀਨਾਂ ਸੀਗੀਆਂ।
ਤੁਹਾਡੇ ਏਰੀਏ 'ਚ ਕਿੰਨਾ ਕੁ ਗੰਨਾ?
ਸਾਡੇ ਏਰੀਏ 'ਚ ਤੇ ਤਕਰੀਬਨ 30% ਲੋਕ ਆ ਜਿਹੜੇ ਇਸ ਟਾਈਮ ਗੰਨਾ ਲਗਾ ਰਹੇ ਨੇ। ਉਹ ਸਿਰਫ ਇਸ ਕਰਕੇ ਕਿਉਂਕਿ ਤਕਨੀਕ ਨਹੀਂ ਸੀਗੀ, ਲੇਬਰ ਦੀ ਸ਼ੋਰਟੇਜ ਸੀਗੀ। ਹੁਣ ਜਿੱਦਾਂ ਜਿੱਦਾਂ ਅਸੀਂ ਮਿਲ ਰਹੇ ਹਾਂ ਕਿਸਾਨਾਂ ਨੂੰ, ਸਾਨੂੰ ਵਧੀਆ ਰਿਸਪੌਂਸ ਮਿਲ ਰਿਹਾ।
ਅੱਛਾ, ਅੱਗੇ ਦੇਖਦੇ ਆ ਵੀ ਇਹ ਉੱਪਰ ਕੈਬਨ ਵੀ ਇਹਦਾ ਬਣਿਆ ਪਿਆ, ਇਹ ਫਿਰ ਏਸੀ ਆ ਮਸ਼ੀਨ?
ਹਾਂਜੀ, ਏਸੀ ਕੈਬਨ ਆ ਜੀ।
ਡਰਾਈਵਰ ਦੀ, ਆਪਰੇਟਰ ਦੀ ਪੂਰੀ ਸਿਕਿਉਰਿਟੀ ਹੈ ਇਹਦੇ ਵਿੱਚ?
ਬਿਲਕੁਲ ਜੀ ਬਿਲਕੁਲ, ਆਪਰੇਟਰ ਵੀ ਸਾਨੂੰ ਕੰਪਨੀ ਵੱਲੋਂ ਪ੍ਰੋਵਾਈਡ ਕੀਤਾ ਗਿਆ ਹੈ, ਕੋਈ 5 ਤੋਂ 7 ਸਾਲ ਦਾ ਐਕਸਪੀਰੀਅੰਸ ਹੋਏਗਾ ਆਪਰੇਟਰ ਨੂੰ।
ਹਾਂ।
ਸਾਰੀ ਉਹਨਾਂ ਨਾਲ ਟਾਈ ਅਪ ਜਿਹੜਾ ਕਾਹਲੋਂ ਸਾਹਿਬ ਨੇ ਕਰਾਇਆ।
ਆਇਆ ਇਹਦਾ ਪਿਛਲੇ ਪਾਸੇ ਵੀ ਕਾਹਲੋਂ ਸਾਹਿਬ ਦੱਸੋ ਫਿਰ ਵੀ ਇਹ ਕੀ ਕੀ ਸਿਸਟਮ ਹੈ ਇਹਦਾ।
ਆਹ ਤੇ ਹੈਗਾ ਜੀ ਫਿਲਟਰ ਆ, ਏਅਰ ਕਲੀਨਰ ਆ।
ਹਾਂ ਹਾਂ,
ਇਹ ਮਸ਼ੀਨ 'ਚ ਕਪੈਸਿਟੀ ਵੀ ਨੇ, ਜਦੋਂ ਫਿਲਟਰ ਬੰਦ ਹੋ ਗਿਆ ਨੇ ਆਪਣੇ ਆਪ ਸਾਫ਼ ਕਰਨਾ ਜੀ ਇਹਦਾ। ਇਹ ਇਹਦਾ ਐਲੀਵੇਟਰ ਹੈ ਜੀ, ਜਦੋਂ ਗੰਨਾ ਮੈਂ ਦੱਸਿਆ ਨਾ ਅੱਗੋਂ ਵੱਢ ਕੇ ਛਿਲਤਾ ਜੀ, ਇਸ ਬਕਟ 'ਚੋਂ ਟੋਟੇ ਕਰਕੇ ਆ ਜਾਣਾ ਜੀ।
ਅੱਛਾ,
ਟੋਟੇ ਕਰਨ ਤੋਂ ਬਾਅਦ ਐਲੀਵੇਟਰ ਚੱਲੇਗਾ ਇਹਨਾਂ ਨਾਲ ਜਿਹੜੇ।
ਜਿੱਦਾਂ ਕੰਬਾਈਨ ਦੀ ਉਹ ਵਿੱਚ ਡਿੱਗਦੀ ਆ ਕਣਕ ਮਸ਼ੀਨ ਦੇ ਜਾ ਕੇ, ਉਹ ਟਰਾਲੀ 'ਚ ਡਿੱਗਦੀ ਜਾ ਕੇ।
ਜੀ ਜੀ ਹਾਂਜੀ, ਤੇ ਇਹਨਾਂ ਗੰਨਾ ਜੀ ਜੀ ਉਹਦੇ ਨਾਲ ਇੱਕ ਟਰੈਕਟਰ ਤੇ ਇਨਫੀਲਡਰ ਚੱਲਦਾ ਵਾ, ਉਹਦੇ ਵਿੱਚ ਇਹ ਗੰਨਾ ਪਾਈ ਜਾਏਗਾ। ਉਹਦੇ 'ਚ 40 ਤੋਂ 50 ਕੁਇੰਟਲ ਗੰਨਾ ਜਦੋਂ ਪੈ ਜਾਂਦਾ ਨਾ ਜੀ, ਉਹ ਇਨਫੀਲਡਰ ਇਹਨੋਂ ਅਲੱਗ ਹੋ ਜਾਂਦਾ, ਦੂਸਰਾ ਲੱਗ ਜਾਂਦਾ।
ਅੱਛਾ ਜੀ, ਅੱਛਾ,
ਉਹ ਇਨਫੀਲਡਰ ਜਿਹੜੀ ਬਾਹਰ ਵੱਡੀ ਟਰਾਲੀ ਜਾਂ ਟਰੱਕ ਖੜਾ ਕੀਤਾ ਵਾ, ਉਹਦੇ 'ਚ ਬੱਕਟ ਹਾਈਡ੍ਰੋਲਿਕ ਨਾਲ ਚੁੱਕ ਕੇ ਆਪਣਾ ਹੀ ਪਲਟ ਕੇ ਆ ਜਾਂਦਾ।
ਉਹਦੇ 'ਚ
ਤੁਸੀਂ ਮੰਨ ਲਓ ਵੀ ਇੱਕ ਡਰਾਈਵਰ
ਅੱਛਾ, ਉਹ ਜਿਹੜੀ ਜਿੱਦਾਂ ਆਮ ਸਾਡੇ ਜ਼ਿਮੀਂਦਾਰ ਆ, ਉਹ 250 ਤੋਂ 300 ਕੁਇੰਟਲ ਗੰਨਾ ਵੀ ਹੁਣ ਲਿਜਾਉਣ ਲੱਗ ਗਏ, ਅੱਤ ਕਰਾਉਣ ਲੱਗ ਗਏ ਗੰਨਾ ਲਿਜਾਉਣ ਵਾਲੀ।
ਜੀ ਜੀ ਜੀ
ਜਿਹੜੀ ਇਹਦੇ ਨਾਲ ਟਰਾਲੀ ਚੱਲਦੀ, ਉਹਦੇ ਨਾਲ ਕਿੰਨਾ ਕੁ ਗੰਨਾ ਇੱਕ ਵਾਰੀ ਚੱਲ ਜਾ?
ਜਿਹੜੀ ਇਹਨਾਂ ਟਰਾਲੀ ਚੱਲੇਗੀ ਨਾ, ਉਹਦਾ ਸਾਈਜ਼ ਹੋਏਗਾ ਜੀ 24 ਫੁੱਟ ਲੰਬੀ ਤੇ 7.5 ਫੁੱਟ ਚੌੜੀ, 8 ਫੁੱਟ ਉੱਚੀ ਹੁੰਦੀ ਆ ਟਰੱਕ ਦੀ ਬਾਡੀ ਵਾਂਗੂ। ਉਹਦੇ ਵਿੱਚ 200 ਕੁਇੰਟਲ ਗੰਨਾ ਚਲੇ ਜਾਂਦਾ, 170 ਤੋਂ 200 ਕੁਇੰਟਲ ਜੀ,
ਕਹਿਣ ਦਾ ਮਤਲਬ ਵੀ ਇੱਕ ਏਕੜ ਚੋਂ ਡੇਢ ਕੁ ਫੇਰਾ ਬਣਦਾ।
ਡੇਢ ਫੇਰਾ ਬਣਦਾ। ਹਾਂਜੀ, ਤੇ ਟਰਾਲੀਆਂ ਇਹਨਾਂ ਮਸ਼ੀਨ ਵਾਲਿਆਂ ਦਾ ਸੈਟਅਪ ਆ। ਕਿਸਾਨ ਨੇ ਗੰਨਾ ਬੀਜਣਾ ਵਾ, ਇਹਨਾਂ ਵੱਢ ਕੇ ਲੋਡ ਕਰਕੇ ਉਹਦਾ ਮਿਲ ਚ ਲੈ ਜਾਣਾ ਸਾਰਾ।
ਅੱਛਾ, ਟਰਾਂਸਪੋਰਟ ਵੀ ਸਾਰੀ ਉਹਨਾਂ ਦੀ ਹੈ।
ਟਰਾਂਸਪੋਰਟ ਦੀ ਸਹੂਲਤ ਵੀ ਇਹਨਾਂ ਮੁਹੱਈਆ ਕਰਾਤੀ, ਕਿਉਂਕਿ ਛੋਟੇ ਜ਼ਿਮੀਂਦਾਰਾਂ ਕੋਲ ਨਾ ਆਪਣੀ ਟਰਾਂਸਪੋਰਟ ਹੁੰਦੀ, ਨਾ ਟਰਾਲੀਆਂ ਮਿਲਦੀਆਂ ਵਾ, ਉਹ ਸਾਰਾ ਕੰਮ ਇਹਨਾਂ ਕਰਤਾ। ਹੁਣ ਮੰਨ ਲਓ ਕਿਸੇ ਜ਼ਿਮੀਂਦਾਰ ਦੀ ਮਸ਼ੀਨ ਜਾਏਗੀ ਤੇ ਉਹਦੇ ਕੋਲ ਟਰਾਲੀਆਂ ਨਾ ਹੋਣੇ, ਮਸ਼ੀਨ ਖੜੀ ਰਹਿ ਜਾਊਗੀ। ਉਹ
ਅੱਛਾ, ਹੋਰ ਕਿਹੜੀ ਕਿਹੜੀ ਮਸ਼ੀਨਰੀ ਇਹਦੇ ਨਾਲ ਰਿਲੇਟਡ ਜਿਹੜੀ ਤੁਸੀਂ ਕਰਦੇ ਹੋ, ਸਿਫਾਰਿਸ਼ ਕਰਦੇ ਹੋ ਜਾਂ ਸੇਲ ਕਰਦੇ ਹੋ?
ਦੇਖੋ, ਜਿਹੜਾ ਗੰਨਾ ਬੀਜਣ ਦੀ ਹੈ ਨਾ ਜੀ, ਗੰਨਾ ਬੀਜਣ ਵਾਲੀ ਮਸ਼ੀਨ ਹੈ ਸਾਡੇ ਕੋਲ, ਟਰੈਂਚਰ ਨੇ, ਖਾਦ ਪਾਉਣ ਵਾਲੀ ਮਸ਼ੀਨ ਆ, ਸਪਰੇਅ ਕਰਨ ਵਾਲੀ ਮਸ਼ੀਨ ਆ, ਉਹਦੇ ਬਾਅਦ ਇੰਟਰੋ ਮਿੱਟੀ ਚੜਾਉਣ ਵਾਲੀ ਮਸ਼ੀਨ ਆ, ਰਿਵਰਸ ਫਾਰਵਰਡ ਰੋਟਾਵੇਟਰਸ ਨੇ ਜਿਹੜੇ ਗੰਨੇ ਦੇ ਵਿੱਚ ਮਿੱਟੀ ਵਾੜ ਦਿੰਦੇ ਜਦੋਂ ਮਿੱਟੀ ਚੜਾਉਣੀ ਹੁੰਦੀ ਆ, ਤੇ ਨਾਲੇ ਵੱਢਣ ਵਾਲੀ ਮਸ਼ੀਨ ਹੈ। ਮਤਲਬ ਗੰਨੇ ਦੀ ਖੇਤੀ ਦਾ ਸਮੁੱਚਾ ਮਸ਼ੀਨੀਕਰਨ ਜਿਹੜਾ ਸਾਡਾ ਅਸੀਂ ਉਹ ਪੈਦਾ ਕਰਤਾ ਵਾ। ਹੁਣ ਇਹ 'ਚ ਵੀ ਦੋ ਘਰ ਦੇ ਜੀ ਹੁਣ ਤੇ 50 ਕਿੱਲੇ ਗੰਨੇ ਦੀ ਖੇਤੀ ਨੂੰ ਸੰਭਾਲ ਸਕਦੇ ਜੀ ਉਹ।
ਪਰ ਸਾਡੇ ਤਾਂ ਤੇ 2 ਕਿੱਲਿਆਂ ਵਾਲੇ, 5 ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਉਹਨਾਂ ਨੂੰ ਵਾਰਾ ਖਾਂਦਾ ਸੌਦਾ ਇਹਦੇ ਨਾਲ ਕਟਾਉਣ ਦਾ?
ਹਾਂ, ਬਿਲਕੁਲ ਖਾਏਗਾ ਜੀ, ਇਹ ਤੇ ਬੜਾ ਵਧੀਆ ਫੈਸਲਾ।
ਸਸਤਾ ਪੈਂਦਾ ਲੇਬਰ ਨਾਲੋਂ।
ਜਾਫਰਪੁਰ ਸਾਹਿਬ ਇੱਕ ਬਿਜ਼ਨਸ ਹੈ ਬੱਚਿਆਂ ਵਾਸਤੇ। 50 ਲੱਖ ਰੁਪਇਆ ਲਾ ਕੇ ਗੋਲੀ ਦੇ ਮੂੰਹ ਗਾੜੀ ਅਮਰੀਕਾ ਭੇਜਦੇ ਆ, ਡੌਂਕੀ ਰੂਟ ਲਾ ਕੇ, ਤੇ ਸਿਕਿਉਰਿਟੀ ਕੋਈ ਨਹੀਂ।
ਆ ਡੌਂਕੀ ਰੂਟ।
ਹੁਣ ਇਹ ਚੋਂ ਸਬਸਿਡੀ ਕੱਢ ਲਓ, 50 ਲੱਖ ਦੀ ਮਸ਼ੀਨ ਰਹਿ ਗਈ। ਇਹ ਮਸ਼ੀਨ ਇੱਕ ਸਾਲ 'ਚ 1 ਕਰੋੜ ਦਾ ਕੰਮ ਕਰਦੀ ਹੈ ਤੇ 50 ਲੱਖ ਦੀ ਬਚਤ ਕਰਦੀ ਹੈ, ਇੱਕ ਸਾਲ 'ਚ ਫ੍ਰੀ ਹੋ ਗਈ। ਇਹਦੋਂ ਵਧੀਆ ਬਿਜ਼ਨਸ ਹੋਰ ਕਿਹੜਾ? ਨਾਲੇ ਬੱਚਾ ਘਰ ਦਾ ਘਰ, ਆਪਣੇ ਪਰਿਵਾਰ 'ਚ ਰਵੇ, ਆਪਣੇ ਬੱਚਿਆਂ ਕੋਲ ਰਵੇ, ਮਾਂ ਪਿਓ ਕੋਲ ਰਵੇ ਤੇ ਆਪਣਾ ਬਿਜ਼ਨਸ ਵੀ ਕਰੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਮਾਝੇ ਦੇ ਵਿੱਚ ਤਾਂ ਬਹੁਤ ਵੱਡੇ ਪੱਧਰ ਉੱਤੇ ਜਿਹੜੇ ਗੰਨਾ ਕਾਸ਼ਤਕਾਰ ਕਿਸਾਨ ਨੇ ਜਾਂ ਪੰਜਾਬ ਦੇ ਗੰਨਾ ਕਾਸ਼ਤਕਾਰ ਕਿਸਾਨ ਨੇ।
ਜਾਫਰਪੁਰ ਸਾਹਿਬ, ਮੈਸੇਜ ਇਹ ਹੈ ਕਿਸਾਨਾਂ ਨੂੰ ਕਿ ਤੁਸੀਂ ਮਸ਼ੀਨੀਕਰਨ ਤੇ ਆਓ, ਖੁਦ ਮਿਹਨਤ ਕਰੋ। ਜੇ ਹੱਥੀਂ ਨਹੀਂ ਕਰ ਸਕਦੇ, ਮਸ਼ੀਨਾਂ ਤੇ ਕਰ ਸਕਦੇ ਆ, ਲੇਕਿਨ ਸੋਚ ਸਮਝ ਕੇ ਮਸ਼ੀਨਾਂ ਲਾਓ। ਇਹ ਨਹੀਂ ਵੀ ਬੇਲਰ ਲਏ ਤੇ ਮੈਂ ਹੀ ਬੇਲਰ ਹੀ ਲੈ ਲੈਣੇ ਆ, ਕਿਸੇ ਨੇ ਹਾਰਵੈਸਟਰ ਲਿਆ ਤੇ ਮੈਂ ਹਾਰਵੈਸਟਰ ਹੀ ਲੈ ਲੈਣਾ। ਇੱਕ ਉਦਾਹਰਨ ਦਿੰਦਾ ਮੈਂ, ਮੱਕੀ ਬੀਜਣ ਵਾਲੀ ਮਸ਼ੀਨ ਲੈ ਲਓ, ਮੱਕੀ ਦਾ ਅਚਾਰ ਬਣਾਉਣ ਵਾਲੀ ਮਸ਼ੀਨ ਲੈ ਲਓ, ਸਪਰੇਅ ਵਾਲੀ ਮਸ਼ੀਨ ਲੈ ਲਓ। ਸਾਲ 'ਚ 8 ਮਹੀਨੇ ਕੰਮ ਤੁਹਾਡਾ ਟਰੈਕਟਰ ਚੱਲਦਾ ਰਹੇਗਾ ਉੱਤੇ ਲਗਾਤਾਰ। ਤੁਸੀਂ ਹਾਰਵੈਸਟਰ ਲੈ ਲਿਆ, ਸਾਲ 'ਚ 20 ਦਿਨ ਦਾ ਕੰਮ ਟੋਟਲ ਉੱਤੇ। ਆਹ ਹਾਰਵੈਸਟਰ ਲਓਗੇ, ਸਾਲ 'ਚ 5 ਮਹੀਨੇ ਦਾ ਕੰਮ ਆ।
ਸੋਚ ਸਮਝ ਕੇ ਕੰਮ ਕਰੀਏ। 5 ਮਹੀਨੇ ਕਿਹੜੀ ਫਸਲ ਕਿਹੜੀ ਮਸ਼ੀਨ ਨੇ ਕੰਮ ਕਰਨਾ ਤੇ 20 ਦਿਨ ਕਿੰਨੇ ਕਰਨਾ? ਜਿਹਨੇ 11 ਮਹੀਨੇ ਖਲੋਣਾ, ਉਹਨੇ ਪੈਸੇ ਖਾਣੇ।
ਇਹ ਮਸ਼ੀਨ ਥੋੜੀ ਸਸਤੀ ਨਹੀਂ ਬਣ ਸਕਦੀ? ਇੰਨੀ ਮਹਿੰਗੀ ਕਿਉਂ ਹੈ?
ਇਹਦੇ 'ਚ ਸਾਰਾ ਸਿਸਟਮ ਨਾ ਹੀ ਬਾਹਰ ਦਾ ਵਾ, ਬ੍ਰਾਜ਼ੀਲ ਦੇ ਸਾਰੇ ਚ ਪਾਰਟਸ ਨੇ।
ਹਾਂ, ਅੱਛਾ, ਹਾਂ, ਹੁਣ ਗੱਲ ਨਾ ਇੱਕ ਪੁਆਇੰਟ ਦੀ ਆਈ ਆ ਕਿ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਜਿਹੜੀ ਇਹਨਾਂ ਖੇਤੀਬਾੜੀ ਮਸ਼ੀਨਰੀ ਆ, ਇਹ ਤੋਂ ਇੰਪੋਰਟ ਡਿਊਟੀ ਖਤਮ ਕਰ ਦੇ ਜੇ ਜਿਹੜਾ ਸਸਤੀ ਹੋ ਜੇ।
ਦੂਸਰਾ ਜਦੋਂ ਹੁਣ ਪੰਜਾਬ ਦੇ ਰਾਮਗੜੀਆਂ ਕੋਲ ਇਸ ਕਨਸੈਪਟ ਆ ਜਾਏਗਾ ਨਾ ਜੀ, ਇਹ ਉਹ ਆਉਣ ਵਾਲੇ 5-4 ਸਾਲਾਂ 'ਚ ਬੜੀਆਂ ਸਸਤੀਆਂ ਹੋ ਜਾਣਗੀਆਂ, ਕਿਉਂਕਿ ਅਜੇ ਅਜੇ ਹਾਂ, ਵੇਖੋ ਹੁਣ ਕਰਤਾਰ ਵਾਲੇ ਟਿੰਡਾਂ ਕਰਦੇ ਕਰਦੇ ਕਿੱਥੇ ਟਰੈਕਟਰਾਂ ਤੇ ਆ ਗਏ, ਕੰਬਾਈਨਾਂ ਤੇ ਆ ਗਏ, ਬਾਕੀ ਸਾਰੀ ਮਸ਼ੀਨਰੀ ਵਾਲੇ ਆ ਗਏ, ਤੇ ਉਹ ਥਾਂ ਥਾਂ ਮਸ਼ੀਨਰੀ ਆ ਗਈ, ਉਹਦੇ ਮਤਲਬ ਕੁਆਲਿਟੀ ਵੀ ਬੈਟਰ ਹੋ ਗਈ ਅੱਗੇ।
ਜਿਹਦਾ ਘਰ ਘਰ ਕੰਬਾਈਨਾਂ ਬਣਨ ਲੱਗੀਆਂ ਸੀ। ਜਦੋਂ ਮੇਕ ਇਨ ਇੰਡੀਆ ਆ ਗਿਆ ਤੇ ਉਦੋਂ ਫਿਰ ਸਸਤਾ ਹੋਣ ਦਾ।
ਮਤਲਬ ਇਹੀ ਮਸ਼ੀਨਾਂ ਮੇਰੇ ਹਿਸਾਬ ਨਾਲ 40-40 ਲੱਖ ਦੀਆਂ ਵਿਕਣਗੀਆਂ ਜੀ,
ਮੇਰੇ ਖਿਆਲ ਹੁਣ ਤੇ ਆਰਡੀਨਰੀ ਜਿਹੜੀ ਕੰਬਾਈਨ ਆ, ਉਹ ਵੀ 20-22 ਲੱਖ ਦੀ ਹੋਊ।
20-22 ਲੱਖ ਦੀ। ਹਾਂਜੀ, ਇਹ 'ਚ ਸਾਰਾ ਹਾਈਡ੍ਰੋਲਿਕ ਸਿਸਟਮ ਹੈ ਜੀ, ਇਸ ਕਰਕੇ ਮਹਿੰਗੀ ਆ। ਸੈਂਸਰ ਸਿਸਟਮ ਆ, ਕਿਉਂਕਿ ਬਹੁਤ ਸਾਰੇ ਕੰਟਰੋਲ ਇਹਦੇ ਆਪਣੇ ਨੇ, ਸੈਂਸ ਕਰਦੀ।
ਸੈਂਸ ਕਰਦੀ ਹੈ।
ਹਾਂਜੀ, ਬਿਜਲੀ ਦੀਆਂ ਤਾਰਾਂ ਹੋਣਗੀਆਂ ਉੱਪਰ ਖੇਤ ਦੇ ਵਿੱਚ, ਸੈਂਸ ਕਰਕੇ ਬੰਦ ਕਰ ਦੇਗਾ ਹੂਟਰ ਦੇ ਦੇ।
ਕੀ ਮੈਸੇਜ ਦਓਗੇ ਗੰਨਾ ਕਾਸ਼ਤਕਾਰਾਂ ਨੂੰ?
ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਗੰਨੇ ਦੀ ਖੇਤੀ ਵੱਲ ਆਓ, ਪੱਕੀ ਖੇਤੀ ਆ। ਇੱਕ ਹੜ੍ਹ ਆਏ ਸੀ, ਝੋਨੇ ਦੀ ਜੋ ਬਰਬਾਦੀ ਹੋਈ ਤੁਹਾਡੇ ਸਾਹਮਣੇ ਆ, ਤੇ ਗੰਨਾ ਉਹਦੇ ਮੁਕਾਬਲੇ ਫਿਰ ਵੀ ਬਚ ਗਿਆ। ਅਸੀਂ ਪੂਰੇ ਬਰਬਾਦ ਹੋਣ ਤੋਂ ਬਚੇ ਰਹੇ ਹਾਂ। ਜੇ ਕਿਤੇ ਨੁਕਸਾਨ ਵੀ ਹੋਇਆ, ਥੋੜਾ ਹੋਇਆ। ਗੰਨੇ ਦੀ ਖੇਤੀ ਵੱਲ ਆਓ, ਤਕਨੀਕ ਨਾਲ ਆਓ, ਇੰਟਰਕ੍ਰਾਪ ਕਰੋ, ਉਹਦੇ ਵਿੱਚ ਟ੍ਰੈਂਚ ਪਲਾਂਟੇਸ਼ਨ ਤੇ ਆਓ, ਪਾਣੀ ਦੀ ਬਚਤ ਕਰੋ, ਥੋੜੀਆਂ ਖਾਦਾਂ ਪਾ ਕੇ, ਥੋੜੀਆਂ ਦਵਾਈਆਂ ਪਾ ਕੇ, ਘੱਟ ਕਾਸਟ ਆਫ ਪ੍ਰੋਡਕਸ਼ਨ ਕਰਕੇ ਵੱਧ ਉਤਪਾਦਨ ਲਈਏ ਤੇ ਵੱਧ ਉਤਪਾਦਨ ਲੈ ਕੇ ਮਸ਼ੀਨੀਕਰਨ ਤੇ ਆ ਕੇ ਆਪਣੇ ਬੱਚਿਆਂ ਦਾ ਰੁਜ਼ਗਾਰ ਪੈਦਾ ਕਰੀਏ।
ਕਾਹਲੋਂ ਸਾਹਿਬ ਦਾ ਕਹਿਣਾ, ਅਕਲ ਨਾਲ ਵਾਹ ਤੇ ਰੱਜ ਕੇ ਖਾ। ਇਹ ਅੱਜ ਦੀ ਖੇਤੀ ਦਾ ਇੱਕ ਕਨਸੈਪਟ ਆ। ਪਹਿਲਾਂ ਤਾਂ ਹੁੰਦਾ ਸੀ ਦੱਬ ਕੇ ਵਾਹ ਤੇ ਰੱਜ ਕੇ ਖਾ, ਪਰ ਅੱਜ ਦੀ ਖੇਤੀ ਹੈਗੀ ਆ ਅਕਲ ਨਾਲ ਵਾਹ ਤੇ ਰੱਜ ਕੇ ਖਾ। ਕਲਮ news ਲਈ ਦਾਣਾ ਮੰਡੀ ਗੁਰਦਾਸਪੁਰ ਕਿਸਾਨ ਮੇਲੇ ਤੋਂ ਕੁਲਦੀਪ ਸਿੰਘ ਜਾਫਲਪੁਰ, ਕੈਮਰਾਮੈਨ ਨਰੇਸ਼ ਦੇ ਨਾਲ।